ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ। ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ ਪਾਤਸ਼ਾਹ ਦੇ ਪਾਵਨ ਜੀਵਨ ਦੀ ਅਮਰ ਕਥਾ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰੂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਆਪਾਂ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਹੀਂ ਤੇ ਦੁੱਖਾਂ ਕਲੇਸ਼ਾਂ ਰੋਗਾਂ ਸੋਗਾਂ ਕਾੜਿਆਂ ਸਾੜਿਆਂ ਤੋਂ ਆਪਾਂ ਬਚ ਜਾਈਏ, ਚਿੰਤਾ ਫਿਕਰਾਂ ਤੋਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਸੁਣਦੇ ਦੇਖਦੇ ਆ ਰਹੇ ਹਾਂ 84 ਲੱਖ ਜੂਨਾਂ, ਇਹ ਤੋਂ ਵੀ ਬਚੇ, ਕਿਉਂਕਿ ਜਨਮ ਮਰਨ ਦਾ ਜਿਹੜਾ ਦੁੱਖ ਹੈ ਨਾ, ਉਹ ਬਹੁਤ ਅਸਹਿ ਹੈ, ਸਹਾਰਨਾ ਔਖਾ ਹੈ। ਹੁਣ ਪਾਤਸ਼ਾਹ ਤਾਂ ਚਾਹੁੰਦੇ ਆ ਵੀ ਹਰ ਇਨਸਾਨ ਦੁੱਖਾਂ ਕਲੇਸ਼ਾਂ ਤੋਂ ਬਚ ਜਾਵੇ, 84 ਲੱਖ ਜੂਨੀ ਵਿੱਚ ਨਾ ਆਵੇ। ਤਾਂ ਵੈਸੇ ਤਾਂ ਅਕਾਲ ਪੁਰਖ ਵਾਹਿਗੁਰੂ ਨੇ ਡਿਊਟੀ ਜਿਹੜੀ ਨਾ ਸਤਿਗੁਰੂ ਦੀ, ਉਹ ਲਾਈ ਇਸੇ ਕੰਮ ਤੇ ਆ ਵੀ ਇਹ ਬਹੁਤ ਚਿਰਾਂ ਤੋਂ ਭਰਮਿਆ ਹੋਇਆ ਇਨਸਾਨ ਬੜੇ ਜੂਨੀਆਂ ਤੋਂ ਚੱਲਦਾ ਲੰਬੀ ਵਾਟ ਕੱਟ ਕੇ ਇੱਥੋਂ ਤੱਕ ਪਹੁੰਚਿਆ ਹੈ।
ਤੇ ਇਹਨਾਂ ਦਾ ਭਲਾ ਕਰ, ਇਹ ਵਾਰ ਵਾਰ ਜਨਮ ਮਰਨ ਦਾ ਦੁੱਖ ਸਹਾਰਦੇ, ਇਹ ਨਾ ਸਹਾਰਦੇ। ਪਾਤਸ਼ਾਹ ਦਾ ਡਿਊਟੀ ਹੈ। ਇਹ ਗੱਲ ਵੱਖਰੀ ਆ ਕਿ ਅਸੀਂ ਲਾਹਾ ਲੈਣਾ ਚਾਹੀਏ ਜਾਂ ਨਾ ਲੈਣਾ ਚਾਹੀਏ। ਅਸਲ ਸਾਡਾ ਸੁਭਾਅ ਨਾ ਬੜੇ ਚਿਰਾਂ ਤੋਂ ਪੱਕਿਆ ਹੋਇਆ ਹੈ, ਕਿਉਂਕਿ ਜੰਮਾਂਗੇ, ਚੰਗਾ ਚੋਖਾ ਖਾਵਾਂਗੇ, ਮਰਨਾ ਤਾਂ ਹੈ ਸਾਰਿਆਂ ਨੇ। ਇਸ ਪਾਸੇ ਤੋਂ ਕਿਉਂ ਨਹੀਂ ਹਟਦਾ ਕਿ ਸਾਨੂੰ ਖਾਣ ਨੂੰ ਬਹੁਤ ਸੰਸਾਰ ਤੇ ਮਿਲਦਾ ਏ, ਤੇ ਖਾਸ ਕਰਕੇ ਮਨੁੱਖਾ ਜੀਵਨ ਵਿੱਚ ਤੇ ਬਹੁਤ ਕੁਝ ਮਿਲਦਾ ਖਾਣ ਨੂੰ। ਫੇਰ ਕਦੋਂ ਕਹਿਣ ਲੱਗਾ ਕਿ ਮੈਂ ਜਨਮ ਮਰਨ ਤੋਂ ਬਚ ਜਾਵਾਂ? ਖਾਣ ਤੋਂ ਨਹੀਂ ਹਟ ਸਕਦਾ, ਦੁੱਖ ਸਹਾਰ ਸਕਦਾ। ਖਾਣ ਤੋਂ ਨਹੀਂ ਹਟ ਸਕਦਾ, ਦੁੱਖ ਸਹਾਰ ਸਕਦਾ ਹੈ। ਤੇ ਜੇ ਗੁਰੂ ਕਹਿੰਦਾ ਹੈ ਤੇ ਟਾਲੇ ਮਟੋਲੇ, ਕੋਈ ਨਹੀਂ ਜੀ, ਕਰ ਲਾਂਗੇ ਜੀ, ਦੇਖ ਲਾਂਗੇ ਜੀ। ਇਸੇ ਤਰ੍ਹਾਂ ਆਪਾਂ ਜੋ ਚਿਰਾਂ ਤੋਂ ਵਿਚਾਰ ਕਰਦੇ ਆ ਰਹੇ ਨਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਪਰ ਡੱਲੇ ਨੂੰ ਵੀ ਪਾਤਸ਼ਾਹ ਨੇ ਰਾਜ ਦੇਣ ਦਾ, ਹੋਰ ਰਾਜ ਦੇਣ ਦਾ ਵਾਅਦਾ ਕਰਦੇ ਆ, ਤੇ ਡੱਲਾ ਟਾਲ ਮਟੋਲ ਕਰੇ। ਪਾਤਸ਼ਾਹ ਦੇਣਾ ਦੇਣ ਰਾਜ ਵਧੀਆ ਤੋਂ ਵਧੀਆ ਹੋਰ ਰਾਜ ਦੇਣਾ ਚਾਹੁੰਦੇ ਆ, ਤੇ ਡੱਲਾ ਟਾਲ ਮਟੋਲ ਕਰ ਰਹੇ। ਫਿਰ ਦੱਸੋ ਭਾਅ ਸਾਡੇ ਮਾੜੇ ਹੋਏ ਕਿ ਚੰਗੇ ਹੋਏ? ਇਹ ਇਕੱਲੇ ਡੱਲੇ ਦੀ ਗੱਲ ਨਹੀਂ ਪਿਆਰਿਓ, ਇਹ ਸਾਡੇ ਸਾਰਿਆਂ ਦੀ ਗੱਲ ਆ। ਡੱਲਾ ਤੇ ਇੱਕ ਉਦਾਹਰਣ ਬਣ ਗਿਆ। ਆਪਾਂ ਵਿਚਾਰ ਕਰਦੇ ਸੀਗੇ ਪਿਆਰਿਓ ਕਿ ਦਸਵੇਂ ਪਾਤਸ਼ਾਹ ਮਹਾਰਾਜ ਨੇ ਅੰਤਰ ਧਿਆਨ ਹੋ ਕੇ ਰੱਬ ਦੀ ਜੋਤ ਨਾਲ ਜੋਤ ਰਲਾ ਕੇ ਬਾਣੀ ਲਿਖਵਾਉਣੀ ਸ਼ੁਰੂ ਕੀਤੀ, ਕਿਉਂਕਿ ਧੀਰਮੱਲ ਨੇ ਇੱਕ ਤਾਨਾ ਮਾਰਿਆ ਸੀ ਨਾ ਵੀ ਜੇ ਉਹ ਗੁਰੂ ਆ ਤੇ ਬਾਣੀ ਆਪ ਲਿਖ ਲੈ, ਇਹ ਪਿਛਲੇ ਗੁਰੂਆਂ ਦੀ ਬਾਣੀ ਤੇ ਕਿਉਂ ਕਬਜ਼ਾ ਕਰਨਾ ਚਾਹੁੰਦਾ ਹੈ? ਜੇ ਆਪਣੇ ਆਪ ਨੂੰ ਗੁਰੂ ਕਹਾਉਂਦਾ ਤੇ ਆਪ ਬਾਣੀ ਲਿਖ ਲੈ। ਪਾਤਸ਼ਾਹ ਨੇ ਸੁਰਤੀ ਨਾਲ ਸੁਰਤ ਮਿਲਾਈ, ਜੋਤ ਨਾਲ ਜੋਤ ਰਲਾਈ, ਮਨੀ ਸਿੰਘ ਨੂੰ ਕਹਿਣ ਲੱਗੇ, ਮਨੀ ਸਿੰਘ ਲਿਖੋ। ਜਿੱਦਾਂ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਸੀ ਨਾ ਬਾਣੀ ਆਈ, ਤੇ ਗੁਰੂ ਗੋਬਿੰਦ ਸਿੰਘ ਨੇ ਵੀ ਹੁਣ ਮਨੀ ਸਿੰਘ ਨੂੰ ਕਹਿਤਾ, ਮਨੀ ਸਿੰਘ ਲਿਖ ਬਾਣੀ ਆਈ। ਮਨੀ ਸਿੰਘ ਲਿਖਣ ਲੱਗ ਗਿਆ। ਜਿੰਨਾ ਸਾਰੇ ਨਿਸ਼ਚਿਤ ਸਮੇਂ ਵਿੱਚ ਬਾਣੀ ਲਿਖੀ ਜਾਂਦੀ ਸੀ, ਪਿਛਲੇ ਟਾਈਮ ਉਹ ਬਾਣੀ ਪੜ੍ਹ ਕੇ ਤੇ ਉਹਦੇ ਅਰਥ ਕੀਤੇ ਜਾਂਦੇ। ਜਦੋਂ ਹੁਣ ਇਹ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਅੰਕਿਤ ਹੋ ਗਈ, ਚੜ੍ਹ ਗਈ, ਭਾਈ ਮਨੀ ਸਿੰਘ ਤੋਂ ਲਿਖਵਾ ਦਿੱਤੀ, ਗ੍ਰੰਥ ਸੰਪੂਰਨ ਹੋਏ। ਤੇ ਜਦੋਂ ਪਿਆਰਿਓ ਇਹਦਾ ਭੋਗ ਪਿਆ ਨਾ, ਭੋਗ ਜਦੋਂ ਇਹਨੂੰ ਪਾਠ ਨਾ ਸਮਝੋ, ਪਾਠ ਰੱਖਿਆ ਤਾਂ ਭੋਗ ਪਿਆ। ਭੋਗ ਤੋਂ ਭਾਵ ਹੁੰਦਾ ਵੀ ਹੁਣ ਜਦੋਂ ਲਾਸਟ ਤੱਕ ਅਰਥ ਸੁਣਾਉਂਦੇ ਗਏ। ਤੇ ਇਤਿਹਾਸ ਸਾਡਾ ਬਹੁਤ ਕੁਝ ਕਹਿੰਦਾ ਹੈ। ਕਹਿੰਦੇ 40 ਸਿੰਘ ਜਿਹੜੇ ਸੀ ਨਾ ਬਾਣੀ ਸੁਣ ਕੇ, 40 ਸਿੰਘ ਬਾਣੀ ਸੁਣ ਕੇ ਤੇ ਵਿਦੇਹ ਮੁਕਤ ਹੋ ਗਏ। ਥੋੜ੍ਹਾ ਵਿਦੇਹ ਸ਼ਬਦ ਗੰਭੀਰ ਸ਼ਬਦ ਆ ਪਿਆਰਿਓ, ਸਮਝ ਤੋਂ ਥੋੜ੍ਹਾ ਜਿਹਾ ਬਾਹਰ ਹੈ। ਆਓ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕਰੀਏ, ਪਾਤਸ਼ਾਹ ਜੀ ਅਸੀਂ ਇਸ ਵਿਦੇਹ ਸ਼ਬਦ ਨੂੰ ਨਹੀਂ ਸਮਝ ਸਕਦੇ ਵੀ ਇਹ ਵਿਦੇਹ ਸ਼ਬਦ ਕੀ ਹੈ, ਵੀ ਇਹ ਦੇਹੀ ਵਾਲਾ ਸ਼ਬਦ ਰੂਪ ਜਾਂ ਦੇਹੀ ਲੈ ਕੇ ਉੱਡ ਗਏ ਵਿਦੇਹ। ਇਹ ਵਿਦੇਹ ਸ਼ਬਦ ਹੈ ਕੀ? ਇਹਦੇ ਵਿੱਚ ਸਾਰੇ ਧਰਮਾਂ ਦਾ ਜਿਹੜਾ ਵੱਖਰਾ ਵੱਖਰਾ ਅੰਦਾਜ਼ ਆ। ਕਿਵੇਂ ਮੁਸਲਮਾਨ ਵੀਰ ਜਿਹੜੇ ਨਾ ਉਹ ਵਿਦੇਸ਼ ਸ਼ਬਦ ਨੂੰ ਕਹਿੰਦੇ ਕਿ ਮਰਨ ਤੋਂ ਬਾਅਦ ਮੁਕਤੀ ਹੋਣੀ।
ਗੱਲ ਸਾਰੀ ਮੁਕਤੀ ਦੀ ਆ, ਵਿਦੇਹ ਸ਼ਬਦ ਦੀ, ਪਰ ਉਹਦੇ ਵਿੱਚ ਵਿਚਾਰ ਵੱਖਰੀ ਵੱਖਰੀ ਆ। ਇਸਲਾਮ ਧਰਮ ਵਾਲੇ ਕਹਿੰਦੇ ਕਿ ਮਰਨ ਤੋਂ ਬਾਅਦ ਮੁਕਤੀ। ਬੁੱਧ ਧਰਮ ਕਹਿੰਦਾ ਹੈ ਕਿ ਜੀਂਦੇ ਜੀ ਮੁਕਤੀ। ਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਧੰਨ ਗੁਰੂ ਨਾਨਕ ਦਾ ਸਿਧਾਂਤ ਕਹਿੰਦਾ ਹੈ ਵੀ ਇਹ ਜੀਂਦੇ ਜੀ ਮੁਕਤੀ ਹੈ ਕਿੱਦਾਂ? ਜਿਹੜੇ 40 ਸਿੰਘ ਵਿਦੇਸ਼ ਮੁਕਤ ਹੋਏ, ਇਹ ਕੀ ਸੀ?